ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਅੱਜ ਆਪ ਜੀ ਦੇ ਨਾਲ ਸੰਨ 1965 ਦੀ ਭਾਰਤ ਪਾਕਿਸਤਾਨ ਦੀ ਲੜਾਈ ਦੀ ਦਾਸਤਾਨ ਸਾਂਝੀ ਕਰੀਏ। ਪਹਿਲੇ ਹੱਲੇ 24 ਪੈਂਟਨ ਟੈਂਕ ਤਬਾਹ ਹੋ ਗਏ। ਸਿੱਖ ਮਾਰ ਖੋਰੇ ਦਿਓ ਬਣ ਕੇ ਟੈਂਕਾਂ ਨੂੰ ਚਿੰਬੜੇ ਤੇ ਇਹ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਕਿ ਜਿਵੇਂ ਮੰਨੋ ਕਿ ਟੈਂਕਾਂ ਦਾ ਕਬਰਸਤਾਨ ਬਣਾ ਤਾ। ਆਓ ਪਹਿਲਾਂ ਸ਼ੁਰੂਆਤ ਕਰੀਏ। ਜਿਸ ਵੇਲੇ ਪਾਕਿਸਤਾਨ 1965 ਵਾਲੇ ਜੰਗ ਦੇ ਵਿੱਚ ਵਿਉਂਤਬੰਦੀ ਕਰਕੇ ਭਿੱਖੀਵਿੰਡ ਦਾ ਨਕਸ਼ਾ ਤਿਆਰ ਕਰਕੇ ਇਹ ਬਾਰਡਰ ਕਰਾਸ ਕਰਕੇ ਆਪਦੀ ਵੱਲੋਂ ਭਿੱਖੀਵਿੰਡ ਪਹੁੰਚੇ ਹੋਣ ਦਾ ਪ੍ਰਮਾਣ ਪੱਤਰ ਦੇਣ ਲੱਗੇ ਔਰ ਦੂਜੇ ਬੰਨੇ ਜਿਹੜੀ ਸਿੱਖ ਫੌਜ ਸੀ, ਉਹ ਜਨਰਲ ਹਰਬਖਸ਼ ਸਿੰਘ ਦੀ ਅਗਵਾਈ ਦੇ ਵਿੱਚ ਇਹ ਫੌਜ ਜੰਮੂ ਕਸ਼ਮੀਰ ਵਾਲੀ ਸਾਈਡ ਸੀ ਔਰ ਜਿਹੜਾ ਮਾਝੇ ਦਾ ਇਲਾਕਾ ਸੀ, ਖੇਮਕਰਨ ਏਰੀਏ ਤੱਕ, ਇਹਦੇ ਵਿੱਚ ਮਦਰਾਸ ਯੂਨਿਟ ਲੱਗੀ ਹੋਈ ਸੀ। ਜਿਸ ਵੇਲੇ ਪਾਕਿਸਤਾਨ ਨੂੰ ਪੈਂਟਨ ਟੈਂਕ ਮਿਲੇ, ਇਤਨੇ ਮਜ਼ਬੂਤ ਟੈਂਕ ਸਨ ਕਿ ਜਦੋਂ ਇਹਨਾਂ ਦੇ ਉੱਪਰ ਗੋਲਾ ਵੱਜਦਾ ਸੀ, ਬੁੜਕ ਕੇ ਪਾਸੇ ਜਾ ਕੇ ਫਟ ਜਾਂਦਾ ਸੀ, ਟੈਂਕਾਂ ਦਾ ਨੁਕਸਾਨ ਨਹੀਂ ਸੀ ਹੁੰਦਾ। ਸੋ ਗਿਣੀ ਮਿਥੀ ਸਾਜ਼ਿਸ਼ ਤਹਿਤ ਇੱਥੋਂ ਤੱਕ ਇਹਨਾਂ ਨੇ ਤਿਆਰੀ ਕੀਤੀ ਸੀ ਕਿ ਆਪਾਂ ਸਵੇਰੇ ਹੱਲਾ ਕਰਾਂਗੇ, ਦੁਪਹਿਰ ਤੱਕ ਅਸੀਂ ਅੰਬਾਲੇ ਪਹੁੰਚ ਜਾਣਾ ਹੈ ਤੇ ਰਾਤ ਦਾ ਖਾਣਾ ਦਿੱਲੀ ਜਿੱਤ ਕੇ ਕਰਾਵਾਂਗੇ। ਸੋ ਪਿਆਰਿਓ, ਉਸ ਵੇਲੇ ਰਾਜੋਕਿਆਂ ਤੋਂ, ਪਲੋਵਾਂ ਤੋਂ ਲੰਘ ਕੇ ਇਹ ਫੌਜ ਦੀਆਂ ਪਾਰਟੀਆਂ ਅਮਰਕੋਟ ਦੇ ਚੌਂਕ ਤੱਕ ਜਦੋਂ ਪਹੁੰਚੀਆਂ, ਇੱਥੇ ਆਪਣੇ ਫੌਜੀਆਂ ਨੇ ਸਾਈਡ ਤੇ, ਜਿਵੇਂ ਕਿ ਇਹਨਾਂ ਦਾ ਆਪਸ ਵਿੱਚ ਹੁੰਦਾ ਹੈ ਕਿ ਜਿਹੜਾ ਆਉਂਦਾ ਹੈ ਉਹਨੂੰ ਅੱਗੇ ਵਧਣ ਦਿਓ ਤੇ ਬਾਅਦ ਦੇ ਵਿੱਚ ਉਹਦਾ ਬੁਰਾ ਹਾਲ ਕਰ ਦਿਓ। ਜਦੋਂ ਉੱਥੇ ਚੌਂਕ 'ਚ ਆਣ ਕੇ ਉਹਨਾਂ ਨੇ ਵਾਇਰਲੈਸ ਸੈੱਟ ਦੇ ਪਿੱਛੇ ਇਤਲਾਹ ਦਿੱਤੀ ਕਿ ਅਸੀਂ ਭਿੱਖੀਵਿੰਡ ਪਹੁੰਚ ਚੁੱਕੇ ਹਾਂ, ਪਰ ਭਿੱਖੀਵਿੰਡ ਨਹੀਂ ਪਿਆਰਿਓ, ਅਮਰਕੋਟ ਪਹੁੰਚੇ ਸੀ। ਔਰ ਉਸੇ ਵੇਲੇ ਹੀ ਉਸ ਟੁਕੜੀ ਨੂੰ ਸਾਡੇ ਫੌਜੀਆਂ ਨੇ ਭੁੰਨ ਕੇ ਰੱਖ ਦਿੱਤਾ। ਪਿੱਛੋਂ ਉਹਨਾਂ ਦੀ ਟੈਂਕ ਬ੍ਰਿਗੇਡ ਜਿਹੜੀ ਉਹ ਆ ਰਹੀ ਸੀ, ਉਹਨਾਂ ਨੇ ਜਦੋਂ ਪਿਆਰਿਓ ਹੱਲਾ ਕੀਤਾ ਤਾਂ ਪੈਂਟਨ ਟੈਂਕ ਜਿਹੜੇ ਸੀ, ਉਹਨਾਂ ਤੇ ਜਦੋਂ ਗੋਲਾ ਵੱਜਦਾ ਸੀ ਉਹ ਗੋਲਾ ਬੁੜਕ ਕੇ ਪਾਸੇ ਜਾ ਪੈਂਦਾ ਸੀ। ਬੜੇ ਯਤਨ ਕੀਤੇ, ਬੜੀ ਜੱਦੋ-ਜਹਿਦ ਹੋਈ। ਸਿੱਖ ਫੌਜ ਜਿਹੜੀ ਸੀ, ਉਸ ਨੂੰ ਹੁਕਮ ਹੋਇਆ ਕਿ ਜਿਹੜਾ ਖੇਮਕਰਨ ਵਾਲਾ ਇਲਾਕਾ ਹੈ, ਮੋਰਚਾ ਹੈ, ਉਹ ਢਿੱਲਾ ਪੈ ਰਿਹਾ ਹੈ, ਉਸ ਨੂੰ ਜਾ ਕੇ ਕਵਰ ਕਰੋ। ਤੇ ਪਿਆਰਿਓ, ਉਸੇ ਵੇਲੇ ਸਿੱਖ ਫੌਜਾਂ ਨੇ ਛੰਬ ਜੌੜੀਆਂ ਦੇ ਬਾਰਡਰ ਵੱਲੋਂ, ਜੰਮੂ ਦੀ ਸਾਈਡ ਵੱਲੋਂ ਉੱਥੇ ਪਹੁੰਚਣਾ ਕੀਤਾ। ਔਰ ਜਿਸ ਵੇਲੇ ਇੱਧਰੋਂ ਸਿੱਖ ਫੌਜੀ ਬੜੇ ਯਤਨ ਕਰ ਰਹੇ ਸਨ, ਪਰ ਟੈਂਕਾਂ ਦਾ ਕੋਈ ਨੁਕਸਾਨ ਨਹੀਂ ਸੀ ਹੋ ਰਿਹਾ। ਅਖੀਰ ਨੂੰ ਸਿੱਖ ਸਰਦਾਰਾਂ ਨੇ ਰਲ ਕੇ ਮਤਾ ਪਕਾਇਆ ਔਰ ਇੱਕ ਅਕਾਲ ਪੁਰਖ ਪਰਮਾਤਮਾ ਅੱਗੇ ਬੇਨਤੀ ਵੀ ਕੀਤੀ ਕਿ ਹੇ ਸੱਚੇ ਪਾਤਸ਼ਾਹ, ਇਸ ਹੱਲੇ ਦੇ ਵਿੱਚ ਸਾਨੂੰ ਜਿੱਤ ਦਿਵਾਓ, ਦੁਸ਼ਮਣ ਸਾਡੇ ਸਿਰ ਤੇ ਚੜ੍ਹ ਕੇ ਆ ਗਿਆ ਹੈ। ਇਹ ਟੈਂਕਾਂ ਨੂੰ ਗੋਲਿਆਂ ਦੀ ਮਾਰ ਨਾਲ ਕੁਛ ਵੀ ਨਹੀਂ ਹੁੰਦਾ। ਅਰਦਾਸ ਬੇਨਤੀ ਕਰਕੇ ਸਕੀਮ ਇਹ ਬਣੀ ਕਿ ਬੰਬ ਬੰਨ੍ਹ ਕੇ ਲੱਕਾਂ ਦੇ ਨਾਲ ਐਸੇ ਸੂਰਮੇ ਤਿਆਰ ਹੋਵੋ ਜਿਹੜੇ ਟੈਂਕਾਂ ਦੇ ਥੱਲੇ ਵੜ ਕੇ ਉਹਨਾਂ ਨੂੰ ਤਬਾਹ ਕਰ ਦੇਣ। ਅਰਦਾਸ ਬੇਨਤੀ ਹੋਵੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਜੈਕਾਰੇ ਛੱਡੇ ਗਏ, ਜੋਸ਼ ਆ ਗਿਆ, ਵੱਧ ਤੋਂ ਵੱਧ ਸਿੱਖ ਫੌਜੀ ਤਿਆਰ ਹੋ ਗਏ। ਜਦੋਂ ਕੋਈ ਚਾਰ ਪੰਜ ਟੈਂਕ ਉਡਾਏ ਗਏ, ਨਾਲ ਹੀ ਸਿੱਖ ਸਰਦਾਰ ਵੀ ਉੱਡ ਗਏ। ਤੇ ਉਸੇ ਵੇਲੇ ਜਿਹੜੇ ਬਾਕੀ ਚੱਲਦੇ ਟੈਂਕ ਸੀ, ਮੁਸਲਮਾਨ ਛੱਡ ਕੇ ਦੌੜ ਗਏ। ਉਹਨਾਂ ਟੈਂਕਾਂ ਦੇ ਵਿੱਚੋਂ ਇੱਕ ਪਾਕਿਸਤਾਨੀ ਮੇਜਰ, ਜਿਹੜਾ ਕਿ ਬਹੁਤ ਜ਼ਿਆਦਾ ਜ਼ਖਮੀ ਸੀ, ਉਸ ਦੇ ਬਾਰੇ ਤੁਹਾਨੂੰ ਦੱਸੀਏ ਕਿ ਸਿੱਖ ਫੌਜ ਦਾ ਨਿਹੱਥੇ ਤੇ ਵਾਰ ਨਹੀਂ ਸੀ ਕਰਦੀ, ਜ਼ਖਮੀ ਤੇ ਵਾਰ ਨਹੀਂ ਸੀ ਕਰਦੀ। ਉਸ ਜ਼ਖਮੀ ਪਾਕਿਸਤਾਨੀ ਮੇਜਰ ਨੂੰ ਇੱਕ ਸਿੱਖ ਜਵਾਨ ਪਿੱਠ ਤੇ ਚੱਕੀ ਆ ਰਿਹਾ ਸੀ। ਮੇਜਰ ਬੁਰੀ ਤਰ੍ਹਾਂ ਜ਼ਖਮੀ ਸੀ ਤੇ ਲਹੂ ਬਹੁਤ ਵਗ ਚੁੱਕਾ ਸੀ। ਭਾਵੇਂ ਉਹ ਮਰਨ ਕਿਨਾਰੇ ਸੀ, ਪਰ ਹਾਲੇ ਸੁਰਤ ਵਿੱਚ ਸੀ। ਕਹਿਣ ਲੱਗਾ, "ਸਲਾਮ ਬਈ ਸਰਦਾਰੋ।" "ਸਤਿ ਸ੍ਰੀ ਅਕਾਲ।" ਮੇਜਰ ਬਾਂਹ ਖਿੱਚਦਾ ਬੋਲਿਆ ਕਿ ਤੁਹਾਡੇ ਜੰਮਣ ਵਾਲੀ ਦੇ, ਇਹਨਾਂ ਟੈਂਕਾਂ ਨੂੰ ਤੁਹਾਡੀਆਂ ਸ਼ਹਾਦਤਾਂ ਹੀ ਤੋੜ ਸਕਦੀਆਂ ਸਨ।
ਇਹ ਕਰਾਮਾਤ ਸਿੰਘੋ ਤੁਸੀਂ ਕਰ ਸਕਦੇ ਸੀ। ਵਾਹ ਮੇਰੇ ਅੱਲਾ, ਤੇਰੀਆਂ ਕੁਦਰਤਾਂ ਤੋਂ ਕੁਰਬਾਨ। ਜਨਰਲ ਗੁਰਬਖਸ਼ ਸਿੰਘ ਨੇ ਉਸ ਦਾ ਹੱਥ ਫੜਿਆ ਤੇ ਹਮਦਰਦੀ ਨਾਲ ਕਿਹਾ, ਭਰਾਵਾ, ਤੈਨੂੰ ਛੇਤੀ ਗੱਡੀ ਦੇ ਕੇ ਹਸਪਤਾਲ ਭੇਜਦਾ ਹਾਂ। ਨਹੀਂ ਜਨਰਲ ਸਾਹਿਬ, ਮੌਤ ਦਾ ਪੈਗਾਮ ਆ ਚੁੱਕਾ ਹੈ। ਮੇਰੀ ਇੱਕੋ ਅਰਦਾਸ, ਅਰਜ਼, ਬੇਨਤੀ ਹੈ। ਪਾਰਟੀਸ਼ਨ ਪਹਿਲਾਂ ਸਾਡੇ ਬਜ਼ੁਰਗ ਪੱਟੀ ਦੇ ਵਸਨੀਕ ਸੀ। ਸਾਡੇ ਬਜ਼ੁਰਗਾਂ ਦੀਆਂ ਕਬਰਾਂ ਉੱਥੇ ਹਨ ਤੇ ਮਿਹਰਬਾਨੀ ਕਰਕੇ ਮੈਨੂੰ ਪੱਟੀ ਦੇ ਕਬਰਸਤਾਨ ਦੇ ਵਿੱਚ ਦਫਨਾ ਦੇਣਾ। ਇਹ ਸ਼ਾਬਾਸ਼ ਜ਼ਰੂਰ ਖੱਟ ਲੈਣਾ। ਉਹ ਆਜਿਜ਼ੀ ਵਿੱਚ ਹੱਥ ਜੋੜ ਕੇ ਬੇਨਤੀ ਕਰ ਰਿਹਾ ਸੀ। ਜਨਰਲ ਸਾਹਿਬ ਕਹਿਣ ਲੱਗੇ, ਤੂੰ ਝੋਰਾ ਨਾ ਕਰ, ਤੈਨੂੰ ਮਰਨ ਨਹੀਂ ਦਿੰਦੇ, ਤੂੰ ਤਕੜਾ ਹੋ। ਸਰਦਾਰੋ, ਮੈਨੂੰ ਸਖਤ ਅਫਸੋਸ ਹੈ, ਸਾਨੂੰ ਪੰਜਾਬੀਆਂ ਨੂੰ ਖੋਜੇ ਖੱਤਰੀਆਂ ਨੇ ਲੜਾ ਲੜਾ ਕੇ ਮਰਵਾ ਘੱਤਿਆ। ਅਸੀਂ ਮਾਰ ਖਾਣ ਵਾਲੀ ਕੌਮ ਥੋੜ੍ਹੇ ਸੀ ਯਾਰੋ, ਅਸੀਂ ਕਦੋਂ ਸਮਝਾਂਗੇ? ਉਹ ਸਿਰ ਮਾਰ ਮਾਰ ਝੂਰ ਰਿਹਾ ਸੀ। ਮੀਆਂ, ਤੁਹਾਡੇ ਪੈਂਟਨ ਟੈਂਕਾਂ ਦੀ ਯਲਗਾਰ ਬੜੀ ਜ਼ਬਰਦਸਤ ਸੀ, ਇੱਕ ਕਰਨਲ ਨੇ ਸਵਾਲ ਮਾਰਿਆ। ਹਮਲਾ ਕਰਨ ਤੋਂ ਪਹਿਲਾਂ ਆਰਮੀ ਮੀਟਿੰਗ ਵਿੱਚ ਮੈਂ ਇੱਕ ਅਫਸਰ ਸਾਂ ਜਿਸ ਨੇ ਮੁਖਾਲਫਤ ਕੀਤੀ ਸੀ ਕਿ ਜੋ ਤੁਸੀਂ ਸੋਚਦੇ ਹੋ ਉਹ ਨਹੀਂ ਹੋਣਾ। ਸਕੀਮ ਸੀ ਕਿ ਪਹਿਲੀ ਦਬੜ ਸੱਟ ਵਿੱਚ ਬਿਆਸ ਦਰਿਆ ਤੱਕ ਅੰਮ੍ਰਿਤਸਰ ਸਾਰਾ ਦੱਬ ਲਿਆ ਜਾਵੇ। ਪੈਂਟਨ ਟੈਂਕਾਂ ਆਸਰੇ ਸਾਰਿਆਂ ਹਾਮੀ ਭਰ ਦਿੱਤੀ, ਪਰ ਮੈਂ ਉੱਠ ਕੇ ਖੜੋ ਗਿਆ, ਬੋਲਿਆ, ਤੁਸੀਂ ਸਿੱਖਾਂ ਦੀ ਸਪਿਰਟ ਨੂੰ ਨਹੀਂ ਜਾਣਦੇ। ਤਰਨ ਤਾਰਨ ਤੇ ਅੰਮ੍ਰਿਤਸਰ ਦੇ ਗੁਰਦੁਆਰਿਆਂ ਲਈ ਉਹ ਮਰਨ ਲਈ ਵੀ ਤਿਆਰ ਹੋ ਜਾਣਗੇ, ਪਰ ਸਾਨੂੰ ਅਗਾਂਹ ਨਹੀਂ ਲੰਘਣ ਦੇਣਗੇ। ਸੋ ਮੇਜਰ ਸਾਹਿਬ, ਤੁਹਾਡੀ ਪੇਸ਼ੀਨਗੋਈ ਦਰੁਸਤ ਸਾਬਤ ਹੋਈ। ਜਨਰਲ ਉਤਸ਼ਾਹ ਨਾਲ ਬੋਲਿਆ, ਸਰਦਾਰੋ, ਮੈਂ ਤੁਹਾਡੇ ਵਿੱਚੋਂ ਗਿਆ ਸਾਂ, ਤੁਹਾਡੇ ਨਾਲ ਖੇਡਦਾ ਮੱਲਦਾ, ਮੈਨੂੰ ਤੁਹਾਡੀ ਆਣ ਤੇ ਤਰੀਕ ਦਾ ਪਤਾ ਸੀ। ਸਾਡੇ ਪਠਾਣਾਂ ਤੇ ਬਲੋਚਾਂ ਨੂੰ ਤੁਹਾਡੀ ਸਿਰ ਧੜ ਦੀ ਬਾਜੀ ਲਾ ਜਾਣ ਵਾਲੀ ਖਾਸੀਅਤ ਦਾ ਪਤਾ ਨਹੀਂ ਸੀ। ਪਾਕਿਸਤਾਨ ਬਣਨ ਤੋਂ ਲੈ ਕੇ ਹੁਣ ਤੱਕ ਸਭ ਕੁਝ ਹੀ ਗਲਤ ਹੁੰਦਾ ਆਇਆ ਏ। ਯਾ ਖੁਦਾ, ਭਰਾਵਾਂ ਵਿੱਚ ਮੁਹੱਬਤ ਦੀ ਬਰਕਤ ਪਾ। ਉਹ ਸਿਰ ਮਾਰਦਿਆਂ ਹੱਥ ਚੁੱਕ ਕੇ ਦੁਆ ਮੰਗੀ। ਮੀਆਂ, ਤੇਰੀ ਕੋਈ ਆਖਰੀ ਖਾਹਿਸ਼? ਬਸ ਮੈਨੂੰ ਬਜ਼ੁਰਗਾਂ ਵਿੱਚ ਦਫਨਾ ਦਿਓ ਸਰਦਾਰੋ। ਤੁਹਾਡਾ ਗੁਰੂ ਨਾਨਕ ਮੱਕੇ ਗਿਆ ਸੀ, ਉਹ ਇੱਕ ਰੱਬੁਲ ਆਲਮੀਨ ਦੀ ਲਾਜ ਰੱਖਣਾ ਜ਼ਰੂਰ ਯਾਦ ਰੱਖਣਾ, ਐ ਮੇਰੇ ਹਮ ਵਤਨੋ। ਇੰਨੀ ਗੱਲ ਆਖਦਿਆਂ ਉਸ ਦਾ ਹੱਥ ਢਿੱਲਾ ਪੈ ਗਿਆ, ਸਿਰ ਇੱਕ ਪਾਸੇ ਨੂੰ ਲੁੜ੍ਹ ਗਿਆ। ਸੋ ਇਹ ਸੀ ਸਿੱਖਾਂ ਦੀਆਂ ਕੁਰਬਾਨੀਆਂ ਤੇ ਜ਼ਖਮੀਆਂ ਤੇ ਦੁਸ਼ਮਣਾਂ ਵਾਸਤੇ ਵੀ ਸਿੱਖਾਂ ਦੀ ਹਮਦਰਦੀ। ਐਵੇਂ ਨਹੀਂ ਸੀ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਹੁੰਦੇ ਸਨ ਤੇ ਉਹਨਾਂ ਦੀ ਦਰਖਾਸਤ ਸਿੱਖਾਂ ਨੇ ਕਰ ਦਿੱਤੀ ਕਿ ਜਿਹੜੇ ਜ਼ਖਮੀ ਹੋਏ ਹੁੰਦੇ ਨੇ, ਅਸੀਂ ਉਹਨਾਂ ਨੂੰ ਠੀਕ ਕਰਦੇ ਹਾਂ, ਅਸੀਂ ਉਹਨਾਂ ਨੂੰ ਫੱਟੜ ਕਰਦੇ ਹਾਂ, ਇਹ ਠੀਕ ਕਰਕੇ ਜਲ ਪਾਣੀ ਛਕਾ ਕੇ ਸਾਡੇ ਫਿਰ ਲੜਨ ਜੋਗਰੇ ਕਰ ਦਿੰਦਾ ਹੈ। ਸੋ ਉਹਦੀ ਜਦੋਂ ਸ਼ਿਕਾਇਤ ਪਿਆਰਿਓ ਗੁਰੂ ਸਾਹਿਬ ਦੇ ਕੋਲ ਗਏ, ਗੁਰੂ ਸਾਹਿਬ ਨੇ ਪੁੱਛਿਆ, ਹਾਂ ਭਈ ਜਵਾਨੋ, ਤੂੰ ਦੱਸ ਕਿ ਤੂੰ ਦੁਸ਼ਮਣਾਂ ਨੂੰ ਪਾਣੀ ਕਿਉਂ ਪਿਆਉਣਾ ਹੈ? ਭਾਈ ਕਨ੍ਹਈਆ ਜੀ ਅੱਗੋਂ ਬੋਲੇ, ਕਹਿੰਦੇ, ਮੈਂ ਦੁਸ਼ਮਣਾਂ ਨੂੰ ਪਾਣੀ ਨਹੀਂ ਪਿਆਉਂਦਾ, ਮੇਰੇ ਵਾਸਤੇ ਸਾਰੇ ਤੁਹਾਡਾ ਰੂਪ ਨੇ। ਤੇ ਗੁਰੂ ਸਾਹਿਬ ਇਤਨੇ ਕੁ ਖੁਸ਼ ਹੋਏ ਸਨ, ਕਹਿਣ ਲੱਗੇ, ਕਨ੍ਹਈਆ ਜੀ, ਮਸ਼ਕ ਦੇ ਨਾਲ ਨਾਲ ਹੁਣ ਤੁਸੀਂ ਮਲ੍ਹਮ ਪੱਟੀ ਵੀ ਲਵੋ। ਜਿਹੜਾ ਵੀ ਤੁਹਾਨੂੰ ਨਜ਼ਰ ਆਵੇ, ਚਾਹੇ ਕੋਈ ਦੁਸ਼ਮਣ ਹੈ, ਚਾਹੇ ਕੋਈ ਆਪਣਾ ਹੈ, ਬੇਗਾਨਾ ਹੈ, ਤੁਸੀਂ ਫੱਟੜ ਹੋਏ ਨੂੰ ਮਲ੍ਹਮ ਪੱਟੀ ਵੀ ਕਰਿਆ ਕਰੋ। ਇਹ ਸੀ ਸਾਡੀ ਸਿੱਖ ਕੌਮ ਦਾ ਇਤਿਹਾਸ, ਦੁਸ਼ਮਣਾਂ ਦੇ ਉੱਤੇ ਵੀ ਹਮਦਰਦੀ ਰੱਖਣੀ, ਪਰ ਦੂਜੇ ਬੰਨੇ ਸ਼ੇਰਾਂ ਵਰਗਾ ਜੌਹਰ ਵਿਖਾਉਣਾ। ਔਰ ਉਸ ਵੇਲੇ ਉਹਨਾਂ ਨੇ 1965 ਦੀ ਜੰਗ ਦੇ ਵਿੱਚ ਸਾਰਾ ਪਲਾਨ ਚੌਪਟ ਕਰਕੇ ਰੱਖ ਦਿੱਤਾ ਔਰ ਆਪਣੀ ਹਿੰਦੁਸਤਾਨ ਦੀ ਫੌਜ ਦੀ, ਸਿੱਖ ਫੌਜ ਨੇ ਰੱਖ ਵਿਖਾਈ। ਨਹੀਂ ਤਾਂ ਜਿਹੜੇ ਮਦਰਾਸ ਯੂਨਿਟ ਵਾਲੇ ਸੀ, ਉਹ ਇੱਥੋਂ ਭੱਜ ਕੇ ਵਾਪਸੀਆਂ ਕਰ ਰਹੇ ਸੀ, ਜਾ ਰਹੇ ਸੀ। ਇਤਿਹਾਸ ਨੇ ਖੁਦ ਤੱਕਿਆ ਉਸ ਵੇਲੇ ਦੀ ਜੰਗ ਵਿੱਚ ਕਿਸ ਤਰ੍ਹਾਂ ਮਦਰਾਸੀਆਂ ਨੇ ਲੋਹੇ ਦੀ ਨਲਕੇ ਦੀ ਹੱਥੀ ਨੂੰ ਸਟੀਲ ਵਰਗੀ ਕਰ ਦਿੱਤਾ ਸੀ ਪਾਣੀ ਪੀ ਪੀ ਕੇ। ਅੱਜ ਇਤਿਹਾਸ ਗਵਾਹ ਹੈ ਪਿਆਰਿਓ, ਸਿੱਖ ਫੌਜਾਂ ਨਾ ਹੁੰਦੀਆਂ ਤੇ ਸਾਡਾ ਸਾਰਾ ਇਲਾਕਾ ਬਿਆਸ ਦਰਿਆ ਦਾ ਮੱਲਿਆ ਜਾਂਦਾ, ਹਰੀਕਿਆਂ ਵਾਲਾ ਹੈੱਡ ਖਤਮ ਹੋ ਜਾਂਦਾ। ਪਰ ਅਸ਼ਕੇ ਜਾਈਏ ਸਾਡੇ ਸਿੱਖ ਫੌਜੀ ਸਰਦਾਰਾਂ ਦੇ, ਜਿਨ੍ਹਾਂ ਨੇ ਰੱਖ ਵਿਖਾਈ। ਸੋ ਇਹ ਸੀ ਪਿਆਰਿਓ 1965 ਦੀ ਜੰਗ ਦਾ ਅਮਰਕੋਟ ਖੇਮਕਰਨ ਏਰੀਏ ਦਾ ਹਾਲ ਜੋ ਆਪ ਜੀ ਦੇ ਸਾਹਮਣੇ ਬਿਆਨ ਕੀਤਾ ਹੈ। ਆਸ ਹੈ ਆਪ ਜੀ ਨੂੰ ਇਹ ਇਤਿਹਾਸ ਦੇ ਵਿੱਚ ਦਿਲਚਸਪੀ ਹੋਵੇਗੀ। ਆਪ ਜੀ ਨੇ ਸਰਵਣ ਕਰਨਾ, ਸੇਵਕਾਂ ਦਾ ਮਾਣ ਵਧਾਉਣਾ ਔਰ ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਹੌਸਲਾ ਅਫਜ਼ਾਈ ਕਰੋ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ, ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।